Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਉਸਮਾਨਪੁਰ ਵਿਖੇ, ਜਿੱਥੇ ਸਰਦਾਰ ਬਲਬੀਰ ਸਿੰਘ USA ਵਾਲੇ, ਜੋ ਕਿ ਸਮਾਜ ਸੇਵਕ ਨੇ ਪਿੰਡ ਉਸਮਾਨਪੁਰ ਤੋਂ, ਉਹਨਾਂ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਜੀ USA ਵਾਲੇ, ਜੋ ਕਿ ਬੀਤੇ ਦਿਨੀ ਸਦੀਵੀ ਵਿਛੋੜਾ ਦੇ ਗਏ। ਅੱਜ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਫਲਦਾਰ, ਸਜਾਵਟੀ ਤੇ ਹੋਰ ਬੂਟੇ ਜਿਹੜੇ ਲਗਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਦੀ ਪੇਸ਼ਕਸ਼, ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ। ਸੋ ਸਾਡੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਅਸੀਂ ਤੁਹਾਨੂੰ ਇਹ ਬੂਟੇ ਲਾਉਣ ਦੀ ਮੁਹਿੰਮ ਦੀਆਂ ਸਾਰੀ ਸੂਚਨਾ ਤੁਹਾਨੂੰ ਅਸੀਂ ਇਸ ਆਪਣੇ Nawanshahr Sargarmiyan YouTube channel ਤੇ ਦਿਖਾਲਾਂਗੇ। ਤੁਸੀਂ ਦੇਖ ਰਹੇ ਹੋ ਪਿੰਡ ਵਾਸੀ ਇਕੱਠੇ ਹੋ ਰਹੇ ਨੇ। ਸੋ ਜਿਹੜਾ ਅੱਜ ਸਰਦਾਰ ਬਲਬੀਰ ਸਿੰਘ USA ਵਾਲੇ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ USA ਵਾਲੇ ਦੀ ਯਾਦ ਵਿੱਚ ਅੱਜ ਜਿਹੜੇ ਬੂਟੇ ਲਾਏ ਜਾ ਰਹੇ ਨੇ, ਸਰਦਾਰ ਮਹਿੰਦਰ ਸਿੰਘ ਜੀ USA ਵਾਲੇ ਜੋ ਬੀਤੇ ਦਿਨੀ ਸਦੀਵੀ ਵਿਛੋੜਾ ਦੇ ਗਏ। ਸੋ ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਕਰ ਲਈ ਫੋਟੋ। ਅੱਛਾ।
ਬੂਟਾ ਵਿੱਚ ਰੱਖ ਦਿਓ ਜੀ ਹੁਣ।
ਅਸਮਾਨਪੁਰ ਹੈ ਜੀ ਮੈਂ।
ਹਾਂਜੀ, ਜਸਵਿੰਦਰ ਜੀ, ਹਜੇ ਨਹੀਂ, ਮੈਂ ਦੱਸਦਾ ਤੁਹਾਨੂੰ। ਨਹੀਂ, ਮੈਂ ਤਾਂ ਫੋਟੋ ਖਿੱਚਣੀ ਆ। ਤੁਸੀਂ ਹੁਣ ਐਦਾਂ ਮੰਗ ਲਾ ਲਓ ਬਸ ਨਾਲ, ਬਸ ਸਹੀ ਹੈ। ਬਹਿ ਜਾਓ ਤੁਸੀਂ, ਬਸ ਸਹੀ ਹੈ, ਤੁਸੀਂ ਬਹਿ ਜਾਓ।
ਆਹੋ।
ਬਸ ਸਹੀ ਹੈ। ਓਕੇ।
ਉਸਮਾਨਪੁਰ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਆਪਣੇ ਸਵਰਗਵਾਸੀ ਪਿਤਾ ਦੀ ਯਾਦ ਦੇ ਵਿੱਚ, ਨਾਮ ਕੀ ਸੀ? ਸਰਦਾਰ ਮਹਿੰਦਰ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਉਸਮਾਨਪੁਰ ਦੇ ਵਿੱਚ ਬੂਟਾ ਲਗਾਇਆ ਗਿਆ ਹੈ। ਦੋ ਬੂਟੇ ਲਗਾਏ ਗਏ ਨੇ। ਉਸ ਤੋਂ ਬਾਅਦ ਸਕੂਲ ਵਾਸਤੇ ਹੋਰ ਵੀ ਬੂਟੇ ਇਹਨਾਂ ਨੇ ਦਿੱਤੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਜਿੱਥੇ ਸਾਡਾ ਵਾਤਾਵਰਨ ਸ਼ੁੱਧ ਹੋਊਗਾ, ਉੱਥੇ ਇਹਦੇ ਨਾਲ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਇਹ ਇੱਕ ਨਵੀਂ ਪਿਰਤ ਪਾਈ ਗਈ ਆ ਔਰ ਜਦੋਂ ਵੀ ਇਹ ਭਵਿੱਖ ਦੇ ਵਿੱਚ ਇੱਥੇ ਸਾਡੇ ਕੋਲ ਆਉਣਗੇ, ਜਦੋਂ ਬੂਟੇ ਨੂੰ ਦੇਖਣਗੇ ਤਾਂ ਇਹ ਆਪਣੇ ਫਾਦਰ ਸਾਹਿਬ ਨੂੰ ਉਸ ਵੇਲੇ ਜ਼ਰੂਰ ਯਾਦ ਕਰਨਗੇ ਕਿ ਮੈਂ ਉਹਨਾਂ ਦੀ ਯਾਦ ਦੇ ਵਿੱਚ ਬੂਟਾ ਲਾਇਆ ਸੀ। ਔਰ ਇਹੀ ਜਿਹੜੀ ਪਿਰਤ ਹੈ ਅੱਗੇ ਸਾਡੇ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਵੀ ਪਵੇਗੀ। ਅਤੇ ਅਸੀਂ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਉਤਸ਼ਾਹਤ ਕਰਦੇ ਹੁੰਦੇ ਹਾਂ ਕਿ ਆਪਣੇ ਜਨਮ ਦਿਨ ਦੇ ਉੱਤੇ ਤੁਸੀਂ ਟਾਫੀਆਂ ਨਹੀਂ ਵੰਡਣੀਆਂ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਸਿਰਫ ਇੱਕ ਛੋਟਾ ਜਿਹਾ ਬੂਟਾ 2-4 ਰੁਪਏ ਦਾ, ਭਾਵੇਂ ਕੋਈ ਘਰ ਤੋਂ ਦੇਸੀ ਬੂਟਾ ਲਿਆ ਕੇ ਸਕੂਲ ਦੇ ਵਿੱਚ ਲਗਾ ਦਿਓ, ਤਾਂ ਜੋ ਵਾਤਾਵਰਨ ਸਾਡਾ ਸਾਫ਼ ਸੁਥਰਾ ਹੋ ਸਕੇ। ਸੋ ਮੈਂ ਆਪਣੇ ਵੱਲੋਂ ਸਮੂਹ ਨਗਰ ਦਾ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਨਿਵੇਕਲੀ ਪਹਿਲ ਕੀਤੀ ਹੈ।
ਜੀ।
ਇਸ ਪਿੰਡ ਦੇ ਵਸਨੀਕ ਉੱਘੇ ਸਮਾਜ ਸੇਵਕ ਸਰਦਾਰ ਬਲਬੀਰ ਸਿੰਘ USA ਸ਼ਿਆਟਲ ਤੋਂ ਵੀ ਬੀਤੇ ਦਿਨ ਉਹਨਾਂ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਦੀ ਮੌਤ ਹੋ ਗਈ ਸੀ ਅਤੇ ਉਹਨਾਂ ਨਾਲ ਮੇਰੀ ਗੱਲ ਹੋਈ। ਉਹ ਕਹਿੰਦੇ ਕਿ ਆਪਾਂ ਇੱਕ ਨਿਵੇਕਲੀ ਪਹਿਲ ਕਰਨੀ ਆ ਅਤੇ ਜਿਹਦੇ ਤਹਿਤ ਅਸੀਂ ਅੱਜ ਆਹ ਬੂਟੇ ਲਗਾਏ ਆ ਪਿੰਡ ਵਿੱਚ ਸਰਕਾਰੀ ਸਕੂਲ ਵਿੱਚ, ਅਤੇ ਬੂਟੇ ਜਿਹੜੇ ਹੈਗੇ ਆ ਅਸੀਂ ਲੋਕਾਂ ਨੂੰ ਵੰਡਣੇ ਵੀ ਆ ਤਾਂ ਜੋ ਉਹ ਬੂਟਿਆਂ ਨੂੰ ਪਾਲ ਸਕਣ, ਅਤੇ ਸਮੇਂ ਦੀ ਮੁੱਖ ਮੰਗ ਵੀ ਹੈ ਇਹ, ਕਿਉਂਕਿ ਵਾਤਾਵਰਨ ਵਿਗੜ ਰਿਹਾ ਆ। ਅਤੇ ਜਿੱਦਾਂ ਉਹ ਇੰਡੀਆ ਵਿੱਚ ਗੇੜਾ ਲਾਉਂਦੇ ਆ ਜੀ, ਆ ਕੇ ਦੇਖੂਗੇ ਜਿੱਦਾਂ ਅਸੀਂ ਉਹਨਾਂ ਦੇ ਪਿਤਾ ਜੀ ਦੀ ਯਾਦ 'ਚ ਬੂਟੇ ਲਾ ਰਹੇ, ਇਹਨਾਂ ਨੂੰ ਵੱਡੇ ਹੁੰਦਿਆਂ ਦੇਖੂਗੇ ਅਤੇ ਹੋਰ ਲੋਕਾਂ ਨੂੰ ਵੀ ਇਹ ਤੋਂ ਉਤਸ਼ਾਹ ਮਿਲੂਗਾ। ਅਤੇ ਮੈਂ ਇਹੀ ਅਪੀਲ ਕਰਦਾ ਕਿ ਸਾਨੂੰ ਕਿਸੇ ਵੀ ਖੁਸ਼ੀ ਜਾਂ ਗਮੀ ਦੇ ਮੌਕੇ 'ਤੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਆ, ਤਾਂ ਜੋ ਵਾਤਾਵਰਨ ਵੀ ਬਚਿਆ ਰਹਿ ਸਕੇ ਸਾਡਾ ਅਤੇ ਸਾਨੂੰ ਜਿਹੜੇ ਸਾਡੇ ਵਿਛੜ ਗਏ ਆ ਬੰਦੇ, ਉਹਨਾਂ ਦੀ ਵੀ ਯਾਦ ਤਾਜ਼ਾ ਰਹੇ ਅਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਵਧੀਆ ਸੁਨੇਹਾ ਆ, ਕਿਉਂਕਿ ਜਦੋਂ ਅਸੀਂ ਮਰਦੇ ਹਾਂ ਤਾਂ ਸੰਸਕਾਰ ਹੁੰਦਾ, ਇੱਕ ਬੰਦਾ 5 ਕੁਆਂਟਲ ਬਾਲਣ ਤਾਂ ਉਹਨੂੰ ਲੱਗਦਾ ਹੀ ਆ, ਅਤੇ ਆਪਾਂ ਨੂੰ ਆਪਣੇ ਜੀਵਨ ਵਿੱਚ ਇੱਕ ਬੂਟਾ ਜ਼ਰੂਰ ਪਾਲਣਾ ਚਾਹੀਦਾ ਤਾਂ ਜੋ ਅਸੀਂ ਜਿਹੜਾ ਆ ਉਹਦਾ ਮੁੱਲ ਲਾਹ ਸਕੀਏ। ਅਤੇ ਮੈਂ ਇਹਨਾਂ ਸ਼ਬਦਾਂ ਨਾਲ ਸਾਰੀ ਪੰਚਾਇਤ ਦਾ, ਸਾਰੇ ਪਤਵੰਤਿਆਂ ਦਾ ਅਤੇ ਸਰਦਾਰ ਮਹਿੰਦਰ ਸਿੰਘ ਜੀ ਦੇ ਭਰਾ ਸਰਦਾਰ ਅਜੀਤ ਸਿੰਘ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਉਪਰਾਲਾ ਸਰਦਾਰ ਬਲਵੀਰ ਸਿੰਘ USA ਵਾਲੇ ਵੱਲੋਂ ਕੀਤਾ ਗਿਆ, ਇਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਇਹ ਬੂਟੇ ਲਾਉਣੇ ਬਹੁਤ ਜ਼ਰੂਰੀ ਹਨ। ਜਿੱਥੇ ਇਹ ਵਾਤਾਵਰਨ ਸ਼ੁੱਧ ਹੋ ਰਿਹਾ, ਉੱਥੇ ਇਹ ਜੋ ਬਿਮਾਰੀਆਂ ਹਨ, ਇਹ ਹਵਾ ਦੇ ਨਾਲ ਇਹ ਵੀ ਖਤਮ ਹੁੰਦੀਆਂ ਹਨ। ਅਤੇ ਇਹ ਜੋ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਉਹਨਾਂ ਨੇ ਆਪਣੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਦੀ ਯਾਦ ਵਿੱਚ ਬੂਟਿਆਂ ਦੀ ਸੇਵਾ ਕੀਤੀ ਹੈ। ਵੈਸੇ ਤਾਂ ਉਹ ਸਮਾਜ ਸੇਵੀ, ਸਾਡੇ ਨਗਰ ਨੂੰ ਉਹਨਾਂ ਦੀ ਬਹੁਤ ਦੇਣ ਹੈ ਅਤੇ ਬਹੁਤ ਹੀ ਜ਼ਿਆਦਾ ਉਪਰਾਲਾ ਸਾਡੇ ਨਗਰ ਵਾਸਤੇ ਕਰਦੇ ਹਨ। ਅਤੇ ਜਿੱਥੇ ਪਹਿਲਾਂ ਕੁਝ ਸਮਾਂ ਪਹਿਲਾਂ ਉਹਨਾਂ ਨੇ ਸਰਦਾਰ ਬਲਵੀਰ ਸਿੰਘ ਅਤੇ ਸਰਦਾਰ ਤਲਵਿੰਦਰ ਸਿੰਘ ਨੇ ਸਾਡੇ ਨਗਰ ਉਸਮਾਨਪੁਰ ਵਾਸਤੇ ਅਤੇ ਇੱਕ ਐਂਬੂਲੈਂਸ ਵੀ ਭੇਟ ਕੀਤੀ ਹੈ, ਅਤੇ ਜੋ ਕਿ ਗਰੀਬ ਬੰਦਾ ਜਾਂ ਔਖੀ ਵੇਲੇ ਕੋਈ ਵੀ ਮਰੀਜ਼ ਉਸ ਐਂਬੂਲੈਂਸ ਦੀ ਸੇਵਾ ਦਾ ਲਾਹਾ ਲੈ ਸਕਦਾ। ਉਸ ਤੋਂ ਪਹਿਲਾਂ ਗੁਰਦੁਆਰਾ ਸਿੰਘ ਸਭਾ ਵਿਖੇ ਸਰਦਾਰ ਬਲਬੀਰ ਸਿੰਘ ਨੇ ਤੇ ਤਕਰੀਬਨ 4,35,000 ਦੇ ਕਰੀਬ ਪੈਸਾ ਲਾ ਕੇ ਉਹਨਾਂ ਨੇ ਸੋਲਰ ਸਿਸਟਮ ਲਵਾਇਆ ਤੇ ਇਹ ਉਹਨਾਂ ਦੇ ਭਰਾਤਾ ਸ਼੍ਰੀ ਸਰਦਾਰ ਮਹਿੰਦਰ ਸਿੰਘ ਜੀ ਦੇ ਤੇ ਬਲਬੀਰ ਸਿੰਘ ਦੇ ਚਾਚਾ ਜੀ, ਇਹਨਾਂ ਨੇ ਆਪਣੇ ਭਰਾਤਾ ਸ਼੍ਰੀ ਮਹਿੰਦਰ ਸਿੰਘ ਉਹਨਾਂ ਦੀ ਯਾਦ ਵਿੱਚ ਆਪ ਆਪਣੇ ਹੱਥੀਂ ਬੂਟਾ ਲਾ ਕੇ ਲੋਕਾਂ ਨੂੰ ਇੱਕ ਬਹੁਤ ਵਧੀਆ ਸੰਦੇਹਾ ਦਿੱਤਾ। ਤੇ ਜਿੱਥੇ ਉਹਨਾਂ ਨੇ ਆਪਣੇ ਭਰਾਤਾ ਸ਼੍ਰੀ ਦੀ ਯਾਦ ਵਿੱਚ ਬੂਟਾ ਲਾਇਆ ਤੇ ਉੱਥੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਦੋਂ ਆਪਣੇ ਬੱਚਿਆਂ ਦਾ ਜਨਮ ਦਿਨ ਹੈ ਜਾਂ ਕਿਸੇ ਦੀ ਅਸੀਂ ਕਹਿ ਲਓ ਵੀ ਯਾਦ ਮਨਾਉਣੀ ਹੈਗੀ ਆ, ਤਾਂ ਇਹ ਜ਼ਰੂਰ ਬੂਟਾ ਲਾ ਕੇ ਮਨਾਉਣੀ ਚਾਹੀਦੀ ਆ, ਤੇ ਤਾਂ ਕਿ ਜਿੱਥੇ ਸਾਡਾ ਵਾਤਾਵਰਨ ਸ਼ੁੱਧ ਹੋ ਰਿਹਾ, ਇੱਥੇ ਉਹ ਲੋਕਾਂ ਨੂੰ ਹੋਰ ਵੀ ਸੇਧ ਮਿਲ ਸਕੇ। ਤੇ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਬਹੁਤ ਧੰਨਵਾਦ ਤੇ ਸਮੂਹ ਨਗਰ ਜੋ ਵਾਸੀ ਆਏ ਹਨ ਉਹਨਾਂ ਦਾ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਇਸ ਆਵਾਜ਼ ਨੂੰ ਦੂਰ ਤੱਕ ਪਹੁੰਚਾਉਣਾ ਤੇ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੋਣ ਤਾਂ ਇਹ ਦੇਖਦੇ ਹੋਣ ਤੇ ਜ਼ਰੂਰ ਇੱਕ ਇੱਕ ਬੂਟਾ, ਹਰ ਇੱਕ ਇਨਸਾਨ ਇੱਕ ਬੂਟਾ ਜ਼ਰੂਰ ਲਾਵੇ ਤਾਂ ਕਿ ਇਹ ਜੋ ਵਾਤਾਵਰਨ ਨੂੰ ਸ਼ੁੱਧ ਬਣਾਇਆ ਜਾ ਸਕੇ। ਇੰਨਾ ਕੁ ਕਹਿੰਦਾ ਹੋਇਆ ਧੰਨਵਾਦ, ਬੇਨਤੀ ਕਰਦਾ, ਧੰਨਵਾਦ।
ਸਹੀ ਆ। ਹਾਂ, ਖਿੜਕੀ ਵੀ ਲਾ ਲਾ ਮਾੜੀ ਜਿਹੀ। ਨਾਲ ਦੀ ਆ, ਉਹ ਖੁੱਲ੍ਹ ਗਿਆ ਬਸ।
ਬਹੁਤ ਧੰਨਵਾਦ ਅਨਿਲ ਕੁਮਾਰ ਜੀ। ਅੱਜ ਜਿਹੜਾ ਅਸੀਂ ਇਹ ਪ੍ਰੋਗਰਾਮ ਰੱਖਿਆ ਜੀ, ਇੱਥੋਂ ਦੇ ਵਸਨੀਕ ਸਾਡੇ ਸਰਦਾਰ ਬਲਬੀਰ ਸਿੰਘ USA ਸ਼ਿਆਟਲ, ਤੇ ਉਹਨਾਂ ਦੇ ਪਿਛਲੇ ਦਿਨੀਂ ਪਿਤਾ ਜੀ ਦੀ ਡੈਥ ਹੋ ਗਈ ਸਰਦਾਰ ਮਹਿੰਦਰ ਸਿੰਘ ਜੀ ਦੀ। ਤੇ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਆਪਾਂ ਕੁਛ ਇੱਦਾਂ ਦਾ ਕਰੀਏ ਕਿ ਸਮਾਜ ਨੂੰ ਵੀ ਸੇਧ ਮਿਲੇ ਤੇ ਵਧੀਆ ਉਪਰਾਲਾ ਹੋਵੇ ਕੋਈ। ਫਿਰ ਅਸੀਂ ਬੂਟਿਆਂ ਦਾ ਕਰਿਆ ਸੀ ਕਿ ਬੂਟੇ ਲਗਾਵਾਂਗੇ ਇਹਨਾਂ ਦੀ ਯਾਦ ਵਿੱਚ। ਤੇ ਮਹਿੰਦਰ ਸਿੰਘ ਉਹਨਾਂ ਦੇ ਬ੍ਰਦਰ ਵੀ ਆਏ ਆ, ਅਜੀਤ ਸਿੰਘ ਜੀ। ਸੋ ਅੱਜ ਅਸੀਂ ਇਹ ਵਧੀਆ ਉਪਰਾਲਾ ਕੀਤਾ ਜੀ, ਬੂਟੇ ਲਗਾਏ ਆ ਤੇ ਬੂਟੇ ਵੰਡਣ ਲਈ ਵੀ ਲਿਆਂਦੇ ਆ। ਤੇ ਜਿਹਦੇ ਵਿੱਚ ਮੈਡੀਸਨ ਦੇ, ਫਰੂਟ ਦੇ, ਛਾਂ ਦਾ, ਫਲ ਦਾ, ਸਾਰੇ ਬੂਟੇ ਹੈਗੇ ਆ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਇੱਥੇ ਸਕੂਲ 'ਚ ਆ ਕੇ, ਕਿਉਂਕਿ ਅਨਿਲ ਕੁਮਾਰ ਜੀ ਮੇਰੇ ਬਹੁਤ ਪੁਰਾਣੇ ਮਿੱਤਰ ਵੀ ਆ, ਵਧੀਆ ਟੀਚਰ ਆ, ਵਧੀਆ ਇਨਸਾਨ ਆ। ਸਕੂਲ ਦੇ ਮੁਹਾਂਦਰੇ ਤੋਂ ਪਤਾ ਲੱਗਦਾ ਜੀ ਦੇਖ ਕੇ, ਜਦੋਂ ਇਹ ਆਏ ਆ, ਕਿਆਰੀਆਂ ਵਗੈਰਾ ਜੋ ਬਗੀਚੀ ਆ, ਬਹੁਤ ਵਧੀਆ, ਤੇ ਇੱਕ ਬੱਚੇ ਦੀ ਤਰ੍ਹਾਂ ਇਹਨਾਂ ਨੇ ਪਾਲਿਆ ਬੂਟਿਆਂ ਨੂੰ। ਪਹਿਲਾਂ ਮੈਂ ਚਾਹੁੰਦਾ ਸੀ ਕਿ ਗਰਾਊਂਡ ਵਿੱਚ ਇੱਕ ਦੋ ਬੂਟੇ ਲਗਾ ਲਈਏ। ਫਿਰ ਮੇਰੇ ਸਰਦਾਰ ਹਰਭਜਨ ਸਿੰਘ ਜੀ ਮੇਰੇ ਨਾਲ, ਇਹਨਾਂ ਨੇ ਕਿਹਾ ਵੀ ਆਪਾਂ ਸਕੂਲ 'ਚ ਲਾਈਏ, ਚਾਰ ਦੀਵਾਰੀ ਆ, ਵਧੀਆ ਰਹੂਗੇ ਅਤੇ ਉਹ ਦੇਖਭਾਲ ਕਰੂਗੇ ਅਤੇ ਪਾਣੀ ਵਗੈਰਾ ਪਾਉਗੇ, ਇੱਥੇ ਬੂਟੇ ਪਲ ਜਾਣਗੇ। ਮੈਨੂੰ ਵਧੀਆ ਲੱਗਿਆ, ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਜੀ ਜੀ ਆਇਆਂ ਨੂੰ। ਅਤੇ ਇਹ ਕਹਿੰਦੇ ਕਿ ਅਸੀਂ ਸਾਰਾ ਹੀ ਇਹ ਪਾਰਕ ਇੱਦਾਂ ਹੀ ਛੱਡਿਆ ਹੈਗਾ, ਜੇ ਕਿਸੇ ਨੇ ਵੀ ਕਿਸੇ ਦੀ ਯਾਦ 'ਚ ਜਾਂ ਖੁਸ਼ੀ ਗਮੀ ਦੇ ਮੌਕੇ 'ਤੇ ਲਾਉਣੇ, ਲਾ ਸਕਦੇ ਬੂਟੇ ਇੱਥੇ। ਅਤੇ ਇਹ ਬਹੁਤ ਵਧੀਆ ਉਪਰਾਲਾ ਜੀ। ਅਤੇ ਸਰਦਾਰ ਬਲਬੀਰ ਸਿੰਘ ਜੀ ਹੁਣ ਬਾਰੇ ਤੁਸੀਂ ਜਾਣਦੇ ਹੀ ਆ, ਪਿੱਛੇ ਉਹ ਅਤੇ ਤਲਵਿੰਦਰ ਸਿੰਘ ਜੀ, ਸਰਦਾਰ ਅਜੈਬ ਸਿੰਘ ਜੀ ਦੇ ਬ੍ਰਦਰ ਆ, ਇੱਧਰ ਮਿਡ ਡੇ ਮੀਲ ਲਈ ਕਮਰਾ ਬਣਾਇਆ ਉਹਨਾਂ ਨੇ। ਬਹੁਤ ਉਪਰਾਲੇ ਕਰ ਰਹੇ ਇਕੱਠੇ ਹੋ ਕੇ, ਕਿਉਂਕਿ ਉਹ ਤਾਂ ਹੁਣ ਸੈੱਟ ਹੋ ਚੁੱਕੇ ਬਾਹਰ, ਪਰ ਫਿਰ ਉਹਦੇ ਬਾਵਜੂਦ ਵੀ ਆਪਣੀ ਮਿੱਟੀ ਦਾ ਮੋਹ ਨਹੀਂ ਛੱਡ ਰਹੇ, ਪਿੱਛੇ ਦੇਖ ਰਹੇ ਆ ਕਿ ਕਿਹੜੇ ਕੰਮ ਆਪਾਂ ਕਰਨੇ ਆ, ਪੁੱਛਦੇ ਆ। ਨਹੀਂ ਤਾਂ ਅੱਜ ਦੇ ਸਮੇਂ 'ਚ ਕੋਈ ਇੱਦਾਂ ਪੁੱਛਦਾ ਨਹੀਂ, ਉਹ ਕਹਿੰਦਾ ਮੈਂ ਸੈੱਟ ਹੋ ਗਿਆ, ਮੈਂ ਕੀ ਕਰਨਾ। ਹਮੇਸ਼ਾ ਸਾਨੂੰ ਪੁੱਛਦੇ ਰਹਿੰਦੇ ਕੀ ਕਰਨਾ, ਕੀ ਨਹੀਂ ਕਰਨਾ। ਅਤੇ ਮੈਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੈਂ ਚਲੋ ਇਸ ਪਿੰਡ ਨਾਲ ਜੁੜਿਆ, ਪੱਤਰਕਾਰੀ ਵੀ ਇੱਥੋਂ ਕਰਦਾ ਅਤੇ ਮੇਰਾ ਦਫ਼ਤਰ ਵੀ ਇੱਥੇ ਹੀ ਆ। ਅਤੇ ਸਮੁੱਚੀ ਪੰਚਾਇਤ ਦਾ, ਪਤਵੰਤਿਆਂ ਦਾ, ਸਰਦਾਰ ਮਨੀਕ ਸਿੰਘ ਲੰਬੜਦਾਰ ਜੀ ਦਾ, ਪਰਮਿੰਦਰ ਸਿੰਘ ਜੀ, ਜਗਤਾਰ ਸਿੰਘ ਜੀ, ਮਦਨ ਲਾਲ ਜੀ ਅਤੇ ਸਾਡੇ ਬਾਹਰ ਦੇ ਪਰਦੇਸੀ ਸੀਨੀਅਰ ਪੱਤਰਕਾਰ ਅਤੇ ਲਿਖਾਰੀ ਵੀ ਆ ਅਤੇ ਪੈਰਾ ਲੀਗਲ ਵਲੰਟੀਅਰ ਵੀ ਆ, ਦੇਵਦਾਸ ਮਾਲੀ ਜੀ, ਤਾਂ ਇੱਥੇ ਬੁੱਧਵਾਰ ਸ਼ਨੀਵਾਰ ਬੈਠਦੇ ਆ ਜੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਕੋਰਟ ਤੱਕ ਪਹੁੰਚਾਉਣ ਲਈ, ਸੰਬੰਧਿਤ ਮਹਿਕਮੇ ਤੱਕ ਪਹੁੰਚਾਉਣ ਲਈ। ਬਾਕੀ ਸਾਡੇ ਡਾਕਟਰ ਸਾਹਿਬ ਹਰਦੀਪ ਸਿੰਘ ਜੀ, ਸਮੂਹ ਸਕੂਲ ਸਟਾਫ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ ਅਤੇ ਭਵਿੱਖ ਵਿੱਚ ਵੀ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਹਾਂਗੇ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।